ਮੈਡਮ, ਤੁਸੀਂ ਅੱਜ ਚੰਡੀਗੜ੍ਹ ਵਿਖੇ ਮੰਤਰੀ ਮੈਡਮ ਨਾਲ ਮੀਟਿੰਗ ਕਰਨ ਆਏ ਜੇ, ਤੁਹਾਡੀਆਂ ਕਿਹੜੇ-ਕਿਹੜੇ ਮੁੱਦੇ ਤੇ ਵਿਚਾਰਾਂ ਹੋਈਆਂ?
ਸਤਿ ਸ਼੍ਰੀ ਅਕਾਲ ਜੀ। ਮੈਂ barinderjeet Kaur, ਸਰਵ ਆਂਗਣਵਾੜੀ ਵਰਕਰ ਹੈਲਪਰ ਯੂਨੀਅਨ ਦੀ ਸਟੇਟ ਪ੍ਰੈਜ਼ੀਡੈਂਟ। ਅੱਜ ਮੈਂ ਆਪਣੇ ਪੰਜ ਮੈਂਬਰੀ ਵਫਦ ਦੇ ਨਾਲ ਇੱਥੇ ਸਕੱਤਰੇਤ ਵਿਖੇ ਮੰਤਰੀ ਮੈਡਮ ਜਿਹੜੇ ਸਾਡੇ ਬਲਜੀਤ ਕੌਰ ਜੀ, ਉਹਨਾਂ ਨਾਲ ਮੀਟਿੰਗ ਕਰਨ ਵਾਸਤੇ ਉਹਨਾਂ ਸਾਨੂੰ ਬੁਲਾਇਆ ਸੀਗਾ, ਮੰਗ ਭੇਜ ਕੇ, ਚਿੱਠੀ ਭੇਜ ਕੇ ਵਿਭਾਗ ਵੱਲੋਂ। ਤੇ ਸਾਡੇ ਬਹੁਤ ਸਾਰੇ ਭਖਦੇ ਮਸਲੇ ਸੀ ਜਿਨ੍ਹਾਂ ਦੇ ਉੱਤੇ ਅਸੀਂ ਵਿਚਾਰ ਚਰਚਾ ਜਿਹੜੀ ਆ ਉਹ ਕਰਨ ਆਏ ਸੀਗੇ। ਇਸ ਤੋਂ ਪਹਿਲਾਂ ਵੀ ਮੈਂ 6 ਤਰੀਕ ਨੂੰ ਸਾਡਾ ਰੋਸ ਪ੍ਰਦਰਸ਼ਨ ਸੀਗਾ ਜਲੰਧਰ ਦੇ ਵੈਸਟ ਵਿਖੇ, ਤੇ ਉੱਥੇ ਹੀ ਸਾਨੂੰ ਸਰਕਾਰ ਵੱਲੋਂ ਜਿਹੜਾ ਮੀਟਿੰਗ ਦਾ ਸਮਾਂ ਦੇ ਦਿੱਤਾ ਗਿਆ। ਤੇ ਇਸ ਤੋਂ ਪਹਿਲਾਂ ਮੀਟਿੰਗ ਜਿਹੜੀ ਆ ਮੇਰੀ, ਉਹ ਜਿਹੜੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਆ, ਉਹਨਾਂ ਦੀ ਪਤਨੀ, ਧਰਮ ਪਤਨੀ ਦੇ ਨਾਲ, ਡਾਕਟਰ ਗੁਰਪ੍ਰੀਤ ਕੌਰ ਜੀ ਨਾਲ ਹੋ ਚੁੱਕੀ ਆ। ਉਹਨਾਂ ਵੱਲੋਂ ਅਸੀਂ ਉਹਨਾਂ ਕੋਲੋਂ ਮੰਗ ਕੀਤੀ ਕਿ ਸਾਡਾ ਜਿਹੜਾ ਮਾਨ ਭੱਤਾ ਹੈ ਉਹ ਦੁੱਗਣਾ ਕੀਤਾ ਜਾਵੇ, ਆਂਗਣਵਾੜੀ ਵਰਕਰ ਨੂੰ ਪ੍ਰੀ ਨਰਸਰੀ ਟੀਚਰ ਦਾ ਦਰਜਾ ਦਿੱਤਾ ਜਾਵੇ, 3 ਤੋਂ 6 ਸਾਲ ਦੇ ਬੱਚੇ ਵਾਪਸ ਆਂਗਣਵਾੜੀ ਸੈਂਟਰ ਵਿੱਚ ਭੇਜੇ ਜਾਣ। ਇਹ ਸਾਡੇ ਪੱਖ ਦੇ ਮਸਲੇ ਸੀ ਜਿਸ ਸੰਬੰਧੀ ਅਸੀਂ ਉਹਨਾਂ ਨੂੰ ਮੰਗ ਪੱਤਰ ਦੇ ਕੇ ਆਏ ਹਾਂ। ਹੋਰ ਵੀ ਬਹੁਤ ਸਾਰੇ ਮੁੱਦੇ ਸੀ ਜਿਨ੍ਹਾਂ ਉੱਤੇ ਅਸੀਂ ਗੱਲਬਾਤ ਕੀਤੀ, ਪਰ ਇਹ ਮੇਨ ਮੁੱਦੇ ਸੀ ਜਿਨ੍ਹਾਂ ਤੇ ਅਸੀਂ ਗੱਲਬਾਤ ਕਰਨਾ ਚਾਹੁੰਦੇ ਸੀਗੇ। ਉਸੇ ਮਸਲੇ ਦੇ ਸਬੰਧ ਵਿੱਚ ਅੱਜ ਸਾਨੂੰ ਸਕੱਤਰੇਤ ਵਿਖੇ ਬੁਲਾਇਆ ਗਿਆ ਸਾਡੇ ਮਾਨਯੋਗ ਮੰਤਰੀ ਡਾਕਟਰ ਬਲਜੀਤ ਕੌਰ ਜੀ ਵੱਲੋਂ। ਤੇ ਪੈਨਲ ਮੀਟਿੰਗ ਹੋਈ ਜਿਹਦੇ ਵਿੱਚ ਸਾਡੇ ਜਿਹੜੇ ਹੈਗੇ ਆ ਸੈਕਟਰੀ ਮੈਡਮ ਰਾਜੀ ਜੀ ਸ਼੍ਰੀਵਾਸਤਵੇ, ਉਹ ਵੀ ਸੀਗੇ, ਸ਼ਾਮਲ ਸੀਗੇ ਮੀਟਿੰਗ ਦੇ ਵਿੱਚ। ਡਾਇਰੈਕਟਰ ਮੈਡਮ ਸ਼ੀਨਾ ਅਗਰਵਾਲ ਜੀ ਵੀ, ਡਿਪਟੀ ਡਾਇਰੈਕਟਰ, ਜਿੰਨੇ ਡਿਪਟੀ ਡਾਇਰੈਕਟਰ ਸੀ ਉਹ ਸਾਰੇ ਹੀ ਮੀਟਿੰਗ ਦੇ ਵਿੱਚ ਹਾਜ਼ਰ ਸੀ ਤੇ ਬਹੁਤ ਹੀ ਵਿਸਤਾਰ ਦੇ ਨਾਲ ਸਾਡੇ ਇੱਕ ਇੱਕ ਜਿਹੜੀ ਸਾਡੀ ਮੰਗ ਸੀ ਉਹਦੇ ਉੱਤੇ ਵਿਚਾਰ ਚਰਚਾ ਕੀਤੀ ਗਈ ਤੇ ਨਾਲ ਦੀ ਨਾਲ ਸਾਨੂੰ ਉਹਦੇ ਜਿਹੜੇ ਹੱਲ ਵੀ ਦੱਸੇ ਗਏ। ਜਿਵੇਂ ਅਸੀਂ ਮੰਗ ਕੀਤੀ ਆ ਕਿ ਸਾਡਾ ਮਾਨ ਭੱਤਾ ਦੁੱਗਣਾ ਕੀਤਾ ਜਾਵੇ, ਇਹ ਡਾਕਟਰ ਬਲਜੀਤ, ਸੌਰੀ, ਇਹ ਡਾਕਟਰ ਗੁਰਪ੍ਰੀਤ ਕੌਰ ਜੀ ਜਿਹੜੇ ਧਰਮ ਪਤਨੀ ਨੇ ਮੁੱਖ ਮੰਤਰੀ ਸਾਹਿਬ ਦੇ, ਉਹਨਾਂ ਨੇ ਵੀ ਪਹਿਲੋਂ ਇਹ ਗੱਲ ਕਹਿ ਦਿੱਤੀ ਸਾਨੂੰ, ਉਸ ਦਿਨ ਸਾਡਾ ਵਾਅਦਾ ਕੀਤਾ ਕਿ ਇਹਨਾਂ ਦਾ ਮਾਨ ਭੱਤਾ ਦੁੱਗਣਾ ਕਰਕੇ ਇਹਨਾਂ ਨੂੰ ਤੋਹਫਾ ਦਿੱਤਾ ਜਾਵੇ। ਸੋ ਇਹਦੇ ਉੱਤੇ ਵੀ ਮੰਤਰੀ ਮੈਡਮ ਨੇ ਸਾਨੂੰ ਇਹੋ ਹੀ ਦੱਸਿਆ ਕਿ ਤੁਹਾਡੀ ਫਾਈਲ ਜਿਹੜੀ ਹੈ ਉਹ ਜਾ ਚੁੱਕੀ ਆ ਤੇ ਮੈਂ ਇਸ ਲਈ ਸਿਫਾਰਿਸ਼ ਕਰੂੰਗੀ ਤੁਹਾਡਾ ਮਾਨ ਭੱਤਾ ਜਿਹੜਾ ਜਲਦੀ ਤੋਂ ਜਲਦੀ ਦੁੱਗਣਾ ਹੋਵੇ। ਬਾਕੀ ਪ੍ਰੀ ਨਰਸਰੀ ਟੀਚਰ ਦਾ ਦਰਜਾ ਦੇਣ ਸੰਬੰਧੀ ਗੱਲਬਾਤ ਹੋਈ, ਇਹਦੇ ਉੱਤੇ ਜਲਦ ਹੀ ਮੀਟਿੰਗ ਵਿਭਾਗ ਦੀ ਜਿਹੜੀ ਆ ਉਹ ਸਿੱਖਿਆ ਵਿਭਾਗ ਦੇ ਨਾਲ ਹੋਣ ਜਾ ਰਹੀ ਆ। 3 ਤੋਂ 6 ਸਾਲ ਦੇ ਬੱਚੇ ਜਿਹੜੇ ਆ ਉਹ ਜਦੋਂ ਸਾਡੀ ਇਹ ਮਸਲਾ ਜਿਹੜਾ ਇਸ ਮੰਗ ਦਾ ਹੱਲ ਹੋ ਗਿਆ ਤੇ ਨਾਲ ਹੀ 3 ਤੋਂ 6 ਸਾਲ ਦੇ ਬੱਚਿਆਂ ਵਾਲਾ ਮਸਲਾ ਵੀ ਹੱਲ ਹੋ ਜਾਣਾ। ਹੋਰ ਬਹੁਤ ਇਹ ਸੁਪਰਵਾਈਜ਼ਰ ਦੀ ਭਰਤੀ ਵਿੱਚ ਵਿੱਦਿਅਕ ਯੋਗਤਾ ਬਾਰੇ ਗੱਲ ਕੀਤੀ ਤਾਂ ਇਹਦੇ ਉੱਤੇ ਕਾਫੀ ਅੱਛੇ ਅਸੀਂ ਆਪਣੇ ਸੁਝਾਅ ਦੇ ਕੇ ਆਏ ਆ। ਉਹਨਾਂ ਨੇ ਕਿਹਾ ਕਿ ਇਹਦੇ ਉੱਤੇ ਅਸੀਂ ਵਿਚਾਰ ਕਰਾਂਗੇ। ਬੋਰਡ ਦੇ ਜਿਹੜੇ ਪੰਜ ਬਲਾਕ ਸੀਗੇ, ਉਹਨਾਂ ਦੀਆਂ ਤਨਖਾਹਾਂ ਅਗਸਤ ਤੋਂ ਨਹੀਂ ਪਈਆਂ, ਪਿਛਲੇ ਸਾਲ 2023 ਅਗਸਤ ਤੋਂ ਨਹੀਂ ਪਈਆਂ। ਉਹਦਾ ਬਜਟ ਜਿਹੜਾ ਉਹਨਾਂ ਕਿਹਾ ਕਿ ਅਸੀਂ ਰਿਲੀਜ਼ ਕਰ ਦਿਆਂਗੇ ਅੱਜ, ਕੱਲ੍ਹ ਤੱਕ ਬਜਟ ਜਿਹੜਾ ਸਾਰੇ ਦਫ਼ਤਰਾਂ ਦੇ ਵਿੱਚ ਪਹੁੰਚ ਜਾਊਗਾ ਤੇ ਬੋਰਡ ਦੇ ਜਿਹੜੇ ਪੰਜ ਜਿਹੜੇ ਹੈਗੇ ਆ ਸਾਡੇ, ਜਿਹੜੇ ਪੰਜ ਸਾਡੇ ਬਲਾਕ ਨੇ, ਉਹਨਾਂ ਦੇ ਵਿੱਚ ਬਜਟ ਆ ਜਾਊਗਾ ਤੇ ਉਹਨਾਂ ਨੂੰ ਤਨਖਾਹਾਂ ਜਿਹੜੀਆਂ ਆ ਪਿਛਲੇ ਸਾਲ ਤੋਂ ਰਹਿੰਦੀਆਂ ਸੀ, ਇੱਕ ਸਾਲ, ਲਗਭਗ ਇੱਕ ਸਾਲ ਹੋ ਚੱਲਿਆ, ਉਹ ਉਹਨਾਂ ਨੂੰ ਮਿਲ ਜਾਣਗੀਆਂ। ਬਹੁਤ ਸਾਰੇ ਹੋਰ ਮੁੱਦੇ ਸੀ ਜਿਹੜੇ ਤੇ ਵਿਚਾਰ ਚਰਚਾ ਕੀਤੀ ਗਈ, ਜਿਵੇਂ ਸਪਲੀਮੈਂਟਰੀ ਨਿਊਟ੍ਰੀਸ਼ਨ ਆ, ਉਹਦੇ ਵਿੱਚ ਬਦਲਾਵ ਬਾਰੇ ਮੰਗ ਕੀਤੀ। ਉਹਨਾਂ ਨੇ ਕਿਹਾ ਕਿ ਆਪਣੇ ਸੁਝਾਅ ਦਿਓ, ਤੁਹਾਡੇ ਉਹਦੇ ਵਿੱਚ ਜ਼ਰੂਰ ਬਦਲਾਵ ਕੀਤੇ ਜਾਣਗੇ। ਇਸ ਤੋਂ ਇਲਾਵਾ ਅਸੀਂ ਇਹ ਗੱਲ ਕਹੀ ਕਿ ਜਿਹੜੇ ਸਾਡੀ ਆਂਗਣਵਾੜੀ ਵਰਕਰਸ ਨੂੰ ਬਹੁਤ ਦੂਰ ਜਾਣਾ ਪੈਂਦਾ ਆ, ਉਹਨਾਂ ਦੀ ਬਦਲੀ ਕੀਤੀ ਜਾਵੇ। ਇਹ ਵੀ ਉਹਨਾਂ ਦੇ ਧਿਆਨ 'ਚ ਆ, ਉਹ ਕਹਿੰਦੇ ਇਹਦੇ ਤੇ ਵੀ ਜ਼ਰੂਰ ਅਸੀਂ ਕੰਮ ਕਰਾਂਗੇ। ਬਾਕੀ ਸਾਨੂੰ ਬਹੁਤ ਭਰੋਸਾ ਦਵਾਇਆ ਗਿਆ। ਹੋਰ ਵੀ ਬਹੁਤ ਸਾਰੇ ਮੁੱਦੇ ਸੀਗੇ ਜਿਹਦੇ ਵਿੱਚ ਅਸੀਂ ਗੱਲਬਾਤ ਕੀਤੀ। ਵਿਦੇਸ਼ ਜਾਣ ਦੀ ਛੁੱਟੀ ਬਾਰੇ ਗੱਲ ਕੀਤੀ ਕਿ ਇਸ ਨੂੰ ਵਧਾ ਕੇ 1 ਸਾਲ ਦੇ ਵਿੱਚ 2 ਮਹੀਨੇ ਕੀਤਾ ਜਾਵੇ। ਇਸ ਤੇ ਵੀ ਉਹਨਾਂ ਨੇ ਵਿਚਾਰ ਚਰਚਾ ਬਾਰੇ ਕਰਨ ਲਈ ਕਿਹਾ। ਤੇ ਤਨਖਾਹ ਬਾਰੇ ਅਸੀਂ ਗੱਲ ਕੀਤੀ ਕਿ ਜਿਹੜਾ ਮਾਨ ਭੱਤਾ ਆ, ਉਹ ਸਾਨੂੰ ਇੱਕੋ ਇਕੱਠਾ ਦਿੱਤਾ ਜਾਵੇ, ਕਿਉਂਕਿ ਵਰਕਰ ਬਹੁਤ ਖੱਜਲ ਖਰਾਬ ਹੁੰਦੀਆਂ ਨੇ ਤੇ ਉਹਨਾਂ ਨੂੰ ਜਿਹੜਾ ਮਾਨ ਭੱਤਾ ਇਕੱਠਾ ਮਿਲੇ ਤਾਂ ਉਹਨਾਂ ਦਾ ਜਿਹੜਾ ਸੌਖਾ, ਉਹਨਾਂ ਲਈ ਆਪਣੇ ਜੀਵਨ ਦਾ ਨਿਰਵਾਹ ਕਰਨਾ ਜਿਹੜਾ ਬਹੁਤ ਸੌਖਾ ਹੋ ਜਾਊਗਾ। ਉਹਨਾਂ ਨੇ ਕਿਹਾ ਜੀ ਇਹ ਸਾਡੇ ਧਿਆਨ 'ਚ ਆ, ਇਸ ਸੰਬੰਧੀ ਜਿਹੜੀ ਆ ਇੰਡੀਅਨ ਗਵਰਨਮੈਂਟ ਦੇ ਨਾਲ ਮੀਟਿੰਗ ਹੋ ਚੁੱਕੀ ਆ, ਜੋ ਇੰਡੀਅਨ ਗਵਰਨਮੈਂਟ ਦੀਆਂ ਇੰਸਟਰਕਸ਼ਨਸ ਹੋਣਗੀਆਂ ਉਹਦੇ ਅਕੋਰਡਿੰਗ ਉਹ ਮਾਨ ਭੱਤਾ ਜਿਹੜਾ ਆ ਉਹ ਸਾਨੂੰ ਇਕੱਠਾ ਦੇਣਾ ਸ਼ੁਰੂ ਕਰ ਦੇਣਗੇ ਜਲਦੀ। ਉਹ ਕਹਿੰਦੇ ਇਹਦੇ ਉੱਤੇ ਵੀ ਅਸੀਂ ਕੰਮ ਕਰ ਰਹੇ ਹਾਂ ਤੇ ਇਹ ਜਲਦੀ ਹੀ ਤੁਹਾਡੀ ਇਹ ਮੁਸ਼ਕਲ ਦਾ ਹੱਲ ਜਿਹੜਾ ਆ ਉਹ ਕੀਤਾ ਜਾਊਗਾ। ਬਾਕੀ ਬਹੁਤ ਸਾਰੇ ਸਾਡੇ ਹੋਰ ਪੱਖ ਦੇ ਮਸਲੇ ਸੀ, ਜਿਵੇਂ ਕਿ ਕਿਰਾਇਆ ਨਹੀਂ ਵਰਕਰਾਂ ਨੂੰ ਮਿਲ ਰਿਹਾ ਸੈਂਟਰਾਂ ਦਾ, ਉਹ ਵੀ ਮਿਲੂਗਾ। PMMVY ਦੇ ਪੈਸੇ ਜਿਹੜੇ ਆ ਉਹਦੇ ਵੀ ਬਿੱਲ ਪਾਸ ਹੋ ਚੁੱਕੇ ਆ। ਪੋਸ਼ਣ ਅਭਿਆਨ ਦਾ ਕੰਮ ਕੀਤਾ ਜਿਹੜਾ, ਉਹਦੇ ਵੀ ਬਿੱਲ ਜਿਹੜੇ ਆ ਉਹ ਪਾਸ ਹੋ ਚੁੱਕੇ ਨੇ। ਜਿਹੜਾ ਸਾਡਾ ਪਿਛਲਾ ਬਕਾਇਆ ਰਹਿੰਦਾ ਸੀ 2017 ਤੋਂ, 18 ਤੋਂ ਜਿਹੜਾ ਵਧਿਆ ਸੀ 600 300, ਉਹ ਵੀ ਉਹਨਾਂ ਨੇ ਕਿਹਾ ਵੀ ਅਸੀਂ ਜਲਦੀ ਤੁਹਾਨੂੰ ਇਹ ਰਿਲੀਜ਼ ਕਰਕੇ ਦਿਆਂਗੇ। ਸੋ ਆਲ ਓਵਰ ਮੀਟਿੰਗ ਜਿਹੜੀ ਸਾਡੀ ਆ, ਇਹਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਹੋਈ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਸੁਣਿਆ ਗਿਆ। ਸਾਡੀਆਂ ਸਾਰੀਆਂ ਜਿਹੜੀਆਂ ਮੁਸ਼ਕਲਾਂ ਆ, ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਨੇ ਕਿਹਾ ਕਿ ਹਰ ਇੱਕ ਮੁਸ਼ਕਲ ਦੇ ਉੱਤੇ ਹੱਲ ਕੀਤਾ ਜਾਊਗਾ ਤੇ ਮੀਟਿੰਗ ਜਿਹੜੀ ਆ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਹੋਈ ਔਰ ਹਰ ਚੀਜ਼, ਹਰ ਮੰਗ ਨੂੰ ਪੂਰਾ ਕਰਨ ਦਾ ਭਰੋਸਾ ਦਵਾਇਆ ਗਿਆ। ਧੰਨਵਾਦ।